ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਚੰਡੀਗੜ੍ਹ ਦੇ ਮੇਅਰ ਦੀ ਚੋਣ ਨੂੰ ਲੈ ਕੇ ਰੇੜਕਾ ਬਰਕਰਾਰ ਹੈ। ਅਠਾਰਾਂ ਜਨਵਰੀ ਨੂੰ VOTING ਹੋਣੀ ਸੀ ਪਰ ਨਹੀਂ ਹੋ ਸਕੀ ਕਿਉਂਕਿ ਪ੍ਰੈਜ਼ਾਈਡਿੰਗ ਅਫਸਰ ਦੀ ਤਬੀਅਤ ਖਰਾਬ ਹੋ ਗਈ, ਜਿਸ ਤੋਂ ਬਾਅਦ ਦੇ ਵਿੱਚ high court ਦਾ ਰੁਖ ਕੀਤਾ ਗਿਆ ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ, ਯਾਨੀ ਕਿ ਇੰਡੀਆ ਅਲਾਈਅੰਸ ਵੱਲੋਂ। ਤੇ ਇਹ ਹੁਣ ਮਾਮਲਾ ਸੁਣਵਾਈ ਅਧੀਨ ਆ, ਲਗਾਤਾਰ ਸੁਣਵਾਈਆਂ ਹੋ ਚੁੱਕੀਆਂ ਨੇ, ਅੱਜ ਫੇਰ ਸੁਣਵਾਈ ਹੋਈ ਹੈ। ਇਸ ਸੁਣਵਾਈ ਦੇ ਦੌਰਾਨ high court ਨੇ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਕਿਹਾ ਹੈ ਕਿ ਕੋਈ ਤਰੀਕ ਲੈ ਕੇ ਆਓ, ਇੱਕ ਤਰੀਕ ਲੈ ਕੇ ਆਓ ਸਾਡੇ ਕੋਲ ਛੇ ਫਰਵਰੀ ਤੋਂ ਪਹਿਲਾਂ ਪਹਿਲਾਂ ਦੀ। ਤਾਂ ਉਹਦੇ ਉੱਤੇ ਆਪਣਾ ਤਰਕ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਇਹ ਦਿੱਤਾ ਹੈ ਕਿ ਛੱਬੀ ਜਨਵਰੀ ਦਾ ਸਮਾਗਮ ਹੈ, ਉਸ ਤੋਂ ਪਹਿਲਾਂ ਅਸੀਂ ਤਿਆਰੀਆਂ ਵੀ ਕਰ ਰਹੇ ਹਾਂ, ਛੱਬੀ ਨੂੰ ਵੀ ਸਮਾਗਮ ਦੀਆਂ ਤਿਆਰੀਆਂ ਨੇ। ਪ੍ਰਸ਼ਾਸਨ ਅਤੇ ਪੁਲਿਸ ਫੋਰਸ ਇਸੇ ਤਿਆਰੀ ਦੇ ਵਿੱਚ ਜੁਟੀ ਹੋਈ ਹੈ, ਲੱਗੀ ਹੋਈ ਹੈ, ਜਿਸ ਦੇ ਕਾਰਨ ਅਸੀਂ ਅਜੇ ਕੋਈ ਵੀ ਕੰਮ ਨਹੀਂ ਕਰ ਸਕਦੇ। ਕੁੱਲ ਮਿਲਾ ਕੇ ਸੁਣਵਾਈ ਚੱਲ ਰਹੀ ਹੈ, ਪਰ ਰੇੜਕਾ ਇਹੀ ਬਰਕਰਾਰ ਹੈ ਕਿ ਕਦੋਂ ਹੋਵੇਗੀ ਮੇਅਰ ਦੀ ਚੋਣ। ਤੇ ਭਾਜਪਾ ਦੇ ਉੱਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਜਾਣਬੁੱਝ ਕੇ ਭਾਜਪਾ ਇਸ ਚੋਣ ਨੂੰ ਟਾਲਣਾ ਚਾਹੁੰਦੀ ਹੈ, ਕਿਉਂਕਿ ਐਨਡੀਏ ਨੂੰ ਭਾਜਪਾ ਨੂੰ ਇੰਡੀਆ ਗੱਠਜੋੜ ਸਿੱਧੀ ਟੱਕਰ ਦੇ ਰਿਹਾ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਸ਼ਾਮਲ ਹੈ। ਇਹਨਾਂ ਦੀ ਪਹਿਲੀ ਚੋਣ ਹੈ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹ ਇਹ ਕਹਿ ਵੀ ਚੁੱਕੇ ਨੇ ਕਿ ਇਹ ਚੋਣ ਕਾਫੀ ਕੁਝ ਤੈਅ ਕਰ ਦੇਵੇਗੀ ਕਿ ਦਿਸ਼ਾ ਕਿਹੋ ਜਿਹੀ ਹੈ ਦੇਸ਼ ਦੀ, ਦਸ਼ਾ ਕਿਹੋ ਜਿਹੀ ਹੈ ਦੇਸ਼ ਦੀ, ਤੇ ਤਸਵੀਰ ਬਦਲਣ ਦੇ ਵਿੱਚ ਇਹ ਚੋਣ ਸਹਾਇਕ ਹੋਵੇਗੀ। ਤੇ ਇਸ ਨੂੰ ਸਿੱਧੇ ਤੌਰ ਦੇ ਉੱਤੇ ਰਾਘਵ ਚੱਢਾ ਹੋਰਾਂ ਨੇ ਭਾਜਪਾ ਬਨਾਮ ਇੰਡੀਆ ਗੱਠਜੋੜ ਮੈਚ ਦਾ ਨਾਮ ਵੀ ਦੇ ਦਿੱਤਾ ਸੀਗਾ, ਪਰ ਅਠਾਰਾਂ ਜਨਵਰੀ ਨੂੰ ਹੁੰਦੀ ਹੁੰਦੀ ਚੋਣ ਟਲ ਗਈ ਤੇ ਹੁਣ ਨਵੀਂ ਤਰੀਕ ਦਾ ਐਲਾਨ ਹੋਣਾ, ਛੇ ਫਰਵਰੀ ਦਾ ਐਲਾਨ ਹੋਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਇੰਡੀਆ ਗੱਠਜੋੜ ਪਹੁੰਚ ਗਿਆ। ਨਾਅਰੇਬਾਜ਼ੀ ਵੀ ਕੀਤੀ ਗਈ, ਕਈ ਤਰ੍ਹਾਂ ਦੇ ਪ੍ਰਦਰਸ਼ਨ ਵੀ ਕੀਤੇ ਗਏ। ਇਸ ਸਭ ਦੇ ਚੱਲਦਿਆਂ ਹੁਣ ਇੱਕ ਵਾਰ ਫਿਰ ਸੁਣਵਾਈ ਹੋਈ ਹੈ। ਉਸ ਸੁਣਵਾਈ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਨਵੀਂ ਤਰੀਕ ਮੰਗ ਲਈ ਗਈ ਹੈ high court ਵੱਲੋਂ ਚੰਡੀਗੜ੍ਹ ਪ੍ਰਸ਼ਾਸਨ ਤੋਂ ਕਿ ਸਾਡੇ ਕੋਲ ਨਵੀਂ ਤਰੀਕ ਲੈ ਕੇ ਆਓ ਤਾਂ ਜੋ ਅਸੀਂ ਜਲਦ ਤੋਂ ਜਲਦ ਇਸ ਚੋਣ ਦੇ ਉੱਤੇ ਫੈਸਲਾ ਕਰ ਸਕੀਏ। ਤੇ ਕੱਲ ਵੀ ਸੁਣਵਾਈ ਹੋਣੀ ਹੈ, ਉਹਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਕਿਹੜੀ ਤਰੀਕ ਲੈ ਕੇ ਪਹੁੰਚਦਾ ਹੈ, ਕਿਉਂਕਿ high court ਨੇ ਕਿਹਾ ਸੀਗਾ ਕਿ ਛੇ ਫਰਵਰੀ ਤੱਕ ਦਾ ਸਮਾਂ ਬਹੁਤ ਲੇਟ ਹੋ ਜਾਵੇਗਾ, ਕਿਉਂਕਿ ਅਠਾਰਾਂ ਤੋਂ ਲੈ ਕੇ ਛੇ ਫਰਵਰੀ ਦੇ ਵਿੱਚ ਕਾਫੀ ਦਿਨ ਪੈ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹ ਚੋਣ ਕਿਵੇਂ ਹੁੰਦੀ ਹੈ, ਕਿਸ ਤਰ੍ਹਾਂ ਹੁੰਦੀ ਹੈ, ਕਿਹੜੀ ਤਰੀਕ ਨੂੰ ਹੁੰਦੀ ਹੈ ਤੇ ਕੱਲ ਚੰਡੀਗੜ੍ਹ ਪ੍ਰਸ਼ਾਸਨ high court ਦੇ ਵਿੱਚ ਆਪਣਾ ਕੀ ਪੱਖ ਰੱਖਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।